ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਲੌਂਗ ਦੇ ਵਿੱਚ ਕੋਟ ਸੈੱਟ। ਆਪਾਂ ਪਿਛਲੀ ਵੀਡੀਓ 'ਚ ਤੁਹਾਨੂੰ ਪਾਇਆ ਸੀ, ਸ਼ਾਰਟ ਦੇ ਵਿੱਚ ਸੀਗਾ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ ਲੌਂਗ ਦੇ ਵਿੱਚ। ਤੁਸੀਂ ਉਹਦੀ ਪੂਰੀ ਐਂਡ ਤੱਕ ਵੀਡੀਓ ਦੇਖਣੀ ਆ, ਬਹੁਤ ਹੀ ਸਿੰਪਲ ਕਟਿੰਗ ਦੇ ਵਿੱਚ ਦੱਸਾਂਗੇ ਤੇ ਨਾਲ ਇੱਕ ਦੋ ਦਿਨਾਂ ਦੇ ਵਿੱਚ ਉਹਦੀ ਆਪਾਂ ਸਟਿਚਿੰਗ ਵੀ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਕਟਿੰਗ ਦੇਖਣੀ ਆ ਵੀ ਕਿਸ ਤਰੀਕੇ ਨਾਲ ਉਹਦੀ ਆਪਾਂ ਕਟਿੰਗ ਕਰ ਰਹੇ ਆ। ਆਪਣੇ ਕੋਲੇ ਵੱਡੇ ਪਣੇ ਦੇ ਵਿੱਚ 2.5 ਮੀਟਰ ਕੱਪੜਾ, ਦੇਖੋ ਲੈਂਥ ਹੈਗੀ ਆਪਣੇ ਕੋਲੇ 35 36 ਦੇ ਵਿੱਚ ਵਿੱਚ ਆਪਾਂ ਲੈਂਥ ਰੱਖਣੀ ਆ, ਇਸ ਸ਼ੇਪ ਦੇ ਵਿੱਚ ਰੱਖਾਂਗੇ। ਤੇ ਪਲਾਜ਼ੋ ਦੀ ਲੈਂਥ ਵੀ ਆਪਣੇ ਕੋਲੇ 36 ਇੰਚ ਆ, ਬਾਜੂ ਦੀ ਲੈਂਥ ਹੋਊਗੀ 17 18। ਤੁਸੀਂ 2.5 ਮੀਟਰ ਕੱਪੜੇ ਦੇ ਵਿੱਚ ਆਰਾਮ ਨਾਲ ਬਣਾ ਸਕਦੇ ਆ ਨਾਰਮਲ ਨਾਪ ਦੇ ਵਿੱਚ। ਦੇਖੋ, ਜੇ ਨਾਪ ਹੈਵੀ ਨਾਪ ਆ ਤਾਂ ਤੁਹਾਨੂੰ 3 ਮੀਟਰ ਲੈਣਾ ਪਊਗਾ, ਹਾਈਟ ਜ਼ਿਆਦਾ ਗਈ ਤਾਂ 3 ਮੀਟਰ ਦੇ ਵਿੱਚ ਬਣੂਗਾ ਵੱਡੇ ਪਣੇ ਦੇ ਵਿੱਚ। ਆਮ ਨਾਰਮਲ ਸਾਈਜ਼ ਦਾ 2.5 ਮੀਟਰ ਵਿੱਚ ਤੁਸੀਂ ਰੈਡੀ ਕਰ ਸਕਦੇ ਹੋ 1.5 ਗਜ਼ ਪਣੇ ਦੇ ਵਿੱਚ। ਹੁਣ ਆਪਾਂ ਇਹਦੀ ਕਟਿੰਗ ਕਰਨ ਲੱਗਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਵਾਸ਼ ਕੀਤਾਗਾ, ਵਾਸ਼ ਕਰਕੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਇਹਦੀ ਆਪਾਂ ਕਟਿੰਗ ਕਰਾਂਗੇ। ਹਾਂਜੀ, ਦੇਖੋ ਆਪਾਂ ਕੱਪੜੇ ਦੀ ਉਲਟੀ ਸਾਈਡ ਰੱਖਾਂਗੇ ਕਿਉਂਕਿ ਮਾਰਕ ਲਗਾਵਾਂਗੇ ਇਹਦੇ ਤੇ, ਫਿਰ ਕਈ ਵਾਰ ਨਿਸ਼ਾਨ ਉਤਰਦੇ ਨਹੀਂ, ਤਾਂ ਆਪਾਂ ਨੇ ਉਲਟੀ ਸਾਈਡ ਕਰਕੇ ਇਸ ਤਰ੍ਹਾਂ ਇਹਦੇ ਮਾਰਕ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਕੰਨੀਆਂ ਨੇ, ਦੇਖੋ ਵਾਸ਼ ਹੋਣ ਤੋਂ ਬਾਅਦ ਕਈ ਵਾਰ ਇਕੱਠੀਆਂ ਹੋ ਜਾਂਦੀਆਂ ਨੇ, ਤਾਂ ਤੁਸੀਂ ਚੰਗੀ ਤਰ੍ਹਾਂ ਇਹਦੇ ਤੇ ਪ੍ਰੈਸ ਕਰ ਲੈਣੀ ਆ। ਸਾਰਾ ਦੇਖ ਲੈਣਾ ਵੀ ਕਾਨ ਵਗੈਰਾ ਤਾਂ ਨਹੀਂ ਹੈਗਾ ਕੱਪੜੇ ਦੇ ਵਿੱਚ। ਤੁਸੀਂ ਪ੍ਰੈਸ ਕਰਕੇ ਇਹਨੂੰ ਚੰਗੇ ਤਰੀਕੇ ਨਾਲ ਇਹਦੀ ਕਟਿੰਗ ਕਰੋਗੇ, ਫਿਰ ਇਹਦੀ ਸਟਿਚਿੰਗ ਦੇ ਵਿੱਚ ਵੀ ਉਨੀ ਫਿਨਿਸ਼ਿੰਗ ਆਊਗੀ ਜਿੰਨੀ ਤੁਸੀਂ ਕਟਿੰਗ ਵੇਲੇ ਦਿਓਗੇ। ਚੰਗੀ ਤਰ੍ਹਾਂ ਆਪਾਂ ਦੇਖੋ ਇਸ ਤਰ੍ਹਾਂ ਪ੍ਰੈਸ ਕਰ ਲਈਏ ਤੇ ਜਿਹੜੀਆਂ ਕੰਨੀਆਂ ਹੋਣਗੀਆਂ ਉਹ ਤੁਸੀਂ ਉਲਟੀ ਸਾਈਡ ਰੱਖੋਗੇ। ਮੰਨ ਲਓ ਦੂਸਰੀ ਸਾਈਡ ਆਪਣੇ ਵਾਲੇ ਪਾਸੇ ਤੁਸੀਂ ਰੱਖੋਗੇ ਗੋਲ ਪੱਲਾ। ਮੰਨ ਲਓ ਜਿਹੜੀ ਆਹ ਚੀਜ਼ ਇਹਦੀ ਓਪਨ ਹੋਊਗੀ, ਤੁਸੀਂ ਆਪਣੇ ਉੱਪਰਲੀ ਸਾਈਡ ਰੱਖੋਗੇ। ਹੁਣ ਸਭ ਤੋਂ ਪਹਿਲਾਂ ਤੁਸੀਂ ਦੇਖੋ ਕੱਪੜਾ ਦਾ ਮੇਜਰਮੈਂਟ ਕਰਨੀ ਆ, ਇਹਦੀ ਪਣਾ ਕਿੰਨਾ ਗਾ, ਤੁਸੀਂ ਕੋਟ ਸੈੱਟ ਦਾ ਘੇਰਾ ਕਿੰਨਾ ਰੱਖਣਾਗਾ, ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਦੇਖੋ ਮੈਂ ਚੰਗੀ ਤਰ੍ਹਾਂ ਪ੍ਰੈਸ ਕਰ ਲਈ ਕੱਪੜੇ ਤੇ। ਹੁਣ ਦੇਖੋ ਇਹਦਾ ਆਪਾਂ ਅਰਜ ਮਿਣਾਂਗੇ, ਮੰਨ ਲਓ ਪਣਾ ਮਿਣਾਂਗੇ ਕਿੰਨਾ ਗਾ ਕੱਪੜੇ ਦਾ। ਸਾਰਾ ਟੋਟਲੀ ਦੇਖੋ ਪਣਾ ਇਹਦਾ ਹੈਗਾਗਾ 54 ਇੰਚ, ਇੱਕ ਸਾਈਡ ਦਾ 27 ਇੰਚ, ਡਬਲ ਇਹਦਾ 54 ਇੰਚ ਆ ਜਾਊਗਾ। ਤਾਂ ਹੁਣ ਆਪਾਂ ਨੇ ਇਹਦੀ ਪੱਟੀ ਵੀ ਕੱਢਣੀ ਆ, ਦੇਖੋ ਕਿਉਂਕਿ ਸੈਂਟਰ ਕੱਟ ਦੇਵਾਂਗੇ ਆਪਾਂ, ਲੌਂਗ ਦੇ ਵਿੱਚ ਕਰਾਂਗੇ ਥੋੜਾ ਜਿਹਾ। ਤੁਸੀਂ ਜਿਹੜੀ ਸੈਂਟਰ ਪੱਟੀ ਦੇਣੀ ਆ ਉਹ ਕਿੰਨੀ ਦੇਣੀ ਆ, ਦੇਖੋ ਉਹ ਆਪਾਂ 1.5 ਇੰਚ ਦੇ ਵਿੱਚ ਦੇਵਾਂਗੇ। ਤੁਸੀਂ ਇਸ ਤਰ੍ਹਾਂ 1.5 ਇੰਚ ਦੇ ਵਿੱਚ ਨਿਸ਼ਾਨ ਲਗਾ ਲੈਣਾ, ਬਿਲਕੁਲ ਹੀ ਸਿੰਪਲ ਦੇ ਵਿੱਚ ਦੇਵਾਂਗੇ। ਤੁਸੀਂ ਆਰਾਮ ਨਾਲ ਆਪਣੇ ਘਰ ਬੈਠ ਕੇ ਇਹਦੀ ਕਟਿੰਗ ਕਰਕੇ ਰੈਡੀ ਕਰਕੇ ਪਹਿਨ ਸਕਦੇ ਹੋ। ਹੁਣ ਆਪਾਂ ਦੇਖੋ 36 ਇੰਚ ਇਹਦੀ ਲੈਂਥ ਰੈਡੀ ਰੱਖਣੀ ਆ, ਤਾਂ ਆਪਾਂ 2 ਇੰਚ ਐਕਸਟਰਾ ਕੱਟਾਂਗੇ, 38 ਇੰਚ। ਆ ਦੇਖੋ ਆਪਾਂ ਨੇ 38 ਇੰਚ ਦੇ ਉੱਪਰ ਮਾਰਕ ਕਰ ਦਾਂਗੇ, ਇਸ ਤਰੀਕੇ ਨਾਲ ਮਾਰਕ ਕਰਤਾ। ਹੁਣ 1.5 ਇੰਚ ਹੀ ਆਪਾਂ ਨੇ ਇੱਥੋਂ ਲਵਾਂਗੇ, 1.5 ਇੰਚ ਹੀ ਆਪਾਂ ਇੱਥੋਂ ਲਵਾਂਗੇ, ਇੱਥੋਂ ਆਪਾਂ ਸਿੱਧਾ ਮਾਰਕ ਕਰ ਲਾਂਗੇ। ਦੇਖੋ ਇਸ ਤਰੀਕੇ ਨਾਲ ਤੁਸੀਂ ਨੇ ਨਿਸ਼ਾਨ ਲਗਾ ਲੈਣੇ ਆ ਇਹਦੇ।
ਬਿਲਕੁਲ ਸਿੱਧੇ ਨਿਸ਼ਾਨ ਲਗਾ ਲਏ ਦੇਖੋ ਜੀ ਆਪਾਂ ਨੇ ਇਹ। ਹੁਣ ਆਪਾਂ ਕੀ ਕਰਨਾ, ਇੱਥੋਂ ਤੀਰੇ ਦਾ ਨਿਸ਼ਾਨ ਲਗਾਵਾਂਗੇ। ਤੀਰੇ ਦਾ ਨਿਸ਼ਾਨ ਦੇਖੋ ਤੁਸੀਂ ਕਿੰਨਾ ਲਗਾਉਣਾ, ਕਿੱਥੋਂ ਲਗਾਉਣਾ, ਇਹ ਚੀਜ਼ ਧਿਆਨ ਨਾਲ ਦੇਖਣੀ ਆ। ਜੇ ਤੁਸੀਂ ਨੈਕ ਵਾਲਾ ਬਣਾ ਰਹੇ ਹੋਗੇ, ਕਾਲਰ ਵਗੈਰਾ ਬਣਾ ਰਹੇ ਹੋਗੇ, ਤਾਂ ਤੁਸੀਂ ਨੇ ਨੈਕ ਦਾ ਤੀਰਾ ਨਾਪਣਾ ਹੋਊਗਾ ਵੀ ਆਪਾਂ ਨੇ ਕਿੰਨੇ ਇੰਚ ਤੀਰਾ ਪਾਉਣਾ। ਉਹ ਤੁਸੀਂ ਪਹਿਨੀ ਹੋਈ ਸ਼ਰਟ ਦਾ ਵੀ ਨਾਪ ਸਕਦੇ ਹੋ, ਮੰਨ ਲਓ ਸ਼ੋਲਡਰ ਦੇ ਉੱਪਰ ਲਗਾ ਕੇ। ਜੇ ਤੁਹਾਡੇ ਕੋਲੇ ਪਹਿਲਾਂ ਕੋਈ ਸਟਿਚ ਕਰਿਆ ਹੋਇਆ ਇਦਾਂ ਦਾ, ਤੁਸੀਂ ਉਹਦਾ ਤੀਰਾ ਨਾਪ ਸਕਦੇ ਹੋ। ਹੁਣ ਆਪਾਂ ਇਹਦਾ ਦੇਖੋ 16 ਇੰਚ ਤੀਰਾ ਪਾਵਾਂਗੇ, 8 ਇੰਚ, 15.5 ਇੰਚ ਤੀਰਾ ਤਿਆਰ ਰਹਿ ਜਾਊਗਾ, ਤਾਂ ਆਪਾਂ 8.25 ਤੇ ਨਿਸ਼ਾਨ ਲਗਾਵਾਂਗੇ ਇਸ ਤਰੀਕੇ ਨਾਲ। ਹਾਂਜੀ, ਜਦੋਂ ਵੀ ਤੁਸੀਂ ਤੀਰੇ ਦੇ ਨਿਸ਼ਾਨ ਲਗਾਉਣੇ ਆ, ਜਿਹੜੀ ਫੱਟੀ ਦੀ ਫੋਲਡਿੰਗ ਵਾਸਤੇ ਹੋਊਗਾ ਉਹ ਆਪਾਂ ਨੇ ਛੱਡਣਾ ਹੋਊਗਾ। ਤੁਸੀਂ ਨੇ ਇੱਥੋਂ ਨਾਪ ਕੇ ਤੀਰੇ ਦਾ ਨਿਸ਼ਾਨ ਲਾਉਣਾ ਹੋਊਗਾ। ਦੇਖੋ 8.25 ਤੇ ਲਗਾਇਆ, ਯਾਨੀ ਕਿ 16.5 ਤੇ। ਹੁਣ ਆਪਾਂ 1.5 ਇੰਚ ਦੀ ਡਾਊਨ ਕਰਾਂਗੇ ਨੀਚੇ ਨੂੰ। ਆਹ ਚੀਜ਼ 1.5 ਇੰਚ ਤੇ ਨਿਸ਼ਾਨ ਲਗਾਵਾਂਗੇ, ਇਦੋਂ ਨੀਚੇ ਨਿਸ਼ਾਨ ਲਗਾਵਾਂਗੇ ਆਪਾਂ ਮੋਢੇ ਦਾ। 6.5 ਇੰਚ ਤੇ ਆਪਾਂ ਨੇ ਨਿਸ਼ਾਨ ਲਗਾਇਆ। ਹੁਣ ਇੱਥੋਂ ਆਪਾਂ ਨੇ ਸਿੱਧਾ ਨਿਸ਼ਾਨ ਲਗਾਉਣਾ। ਦੇਖੋ ਆਹ ਆਪਾਂ ਨੇ ਇਸ ਤਰੀਕੇ ਨਾਲ ਸਿੱਧਾ ਮਾਰਕ ਕਰ ਲੈਣਾਗਾ। ਆਹ ਆ ਗਿਆ ਆਪਣਾ ਉੱਪਰ ਵਾਲਾ ਨਿਸ਼ਾਨ। ਆਹ ਆਪਾਂ ਨੇ 1.5 ਇੰਚ ਦੀ ਢਾਲ ਪਾਈ ਆ, ਦੇਖੋ ਇੱਥੇ ਆਹ 1.5 ਇੰਚ ਦੀ ਢਾਲ ਪਾਈ ਆ। ਇੱਥੋਂ ਆਪਾਂ ਨੇ ਤਿਰਛਾ ਨਿਸ਼ਾਨ ਲਗਾਇਆ। ਆਹ ਨਿਸ਼ਾਨ ਤੋਂ ਆਪਾਂ ਨੇ ਨੀਚੇ ਤੋਂ 6.5 ਦਾ ਨਿਸ਼ਾਨ ਲਗਾਇਆ। ਹੁਣ ਇਹਦੀ ਫਿਟਿੰਗ ਹੈਗੀ ਆ 19 ਇੰਚ ਸੂਟ ਦੀ, ਯਾਨੀ ਕਿ ਆਪਾਂ ਰੱਖਣਾ ਇਹ ਲੂਜ਼, ਤਾਂ ਆਪਾਂ 19.5 ਇੰਚ ਰੱਖਾਂਗੇ। ਤੁਸੀਂ ਦੇਖੋ ਕਿੱਥੋਂ ਰੱਖੋਗੇ। ਜਾਣੀ ਆਪਣੀ ਆਹ ਜਿਹੜੀ ਫੱਟੀ ਆ, ਇਹ ਫੱਟੀ ਦੀ ਇਸ ਤਰੀਕੇ ਨਾਲ ਫੋਲਡਿੰਗ ਹੋਊਗੀ, ਤਾਂ ਉਹਦਾ ਹਾਫ ਕਰਕੇ ਨਿਸ਼ਾਨ ਲਗਾਓਗੇ ਤੁਸੀਂ। ਮੰਨ ਲਓ ਆਹ ਫੱਟੀ ਦੀ ਫੋਲਡਿੰਗ ਆ ਗਈ, ਦੇਖੋ ਇਹਦਾ ਆਪਾਂ ਇਸ ਤਰੀਕੇ ਨਾਲ ਹਾਫ ਕਰਕੇ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ 19.5 ਇੰਚ ਤੇ, 9.75 ਤੇ ਨਿਸ਼ਾਨ ਲਗਾਵਾਂਗੇ। 1.5 ਇੰਚ ਦੀ ਆਪਾਂ ਐਕਸਟਰਾ ਮਾਰਜਨ ਦੇਵਾਂਗੇ, ਜ਼ਿਆਦਾ ਨਹੀਂ ਦਿੰਦੇ। ਦੇਖੋ ਇੱਥੋਂ ਰੱਖਿਆ ਸੀ ਆਪਾਂ ਨੇ 8.25, ਤਾਂ ਆਪਾਂ ਨੇ ਆਹ ਚੀਜ਼ ਨੂੰ ਘਟਾ ਕੇ ਰੱਖਣਾਗਾ, 7.5 ਤੇ ਨਿਸ਼ਾਨ ਲਗਾਵਾਂਗੇ ਆਪਾਂ, ਕਿਉਂਕਿ ਇੱਥੇ ਫਿਰ ਬਲ ਵਗੈਰਾ ਬਿਲਕੁਲ ਵੀ ਨਹੀਂ ਆਉਂਦੇ। ਬਹੁਤ ਹੀ ਸਫਾਈ ਦੇ ਨਾਲ ਤੇ ਬਹੁਤ ਹੀ ਸੋਹਣੀ ਫਿਟਿੰਗ ਆਊਗੀ। ਦੇਖੋ ਇਸ ਤਰੀਕੇ ਨਾਲ ਆਪਾਂ ਗਲਾਈ ਦੇ ਨਿਸ਼ਾਨ ਲਗਾਵਾਂਗੇ। ਇਹ ਤੁਸੀਂ ਇਸ ਤਰੀਕੇ ਨਾਲ ਲੈ ਕੇ ਜਾਓਗੇ, ਇਧਰੋਂ ਥੋੜਾ ਜਿਹਾ ਤਿਰਛਾ ਜਾਊਗਾ। ਹੁਣ ਲਗਾਵਾਂਗੇ ਆਪਾਂ ਕਮਰ ਦਾ। ਕਮਰ ਦਾ ਨਾਪ ਵੀ ਤੁਸੀਂ ਇਸੇ ਤਰੀਕੇ ਨਾਲ ਲਗਾਓਗੇ। ਜੇ ਤੁਸੀਂ ਆਹ ਮਾਰਕ ਤੋਂ ਲਗਾਓਗੇ ਤਾਂ ਤੁਹਾਨੂੰ ਫਿਰ ਜਦੋਂ ਬੈਕ ਪੱਲੇ ਨਾਲ ਇਹਦੀ ਫਿਟਿੰਗ ਵਾਲੀ ਸਿਲਾਈ ਲਗਾਓਗੇ, ਉਹ ਤੁਹਾਡਾ ਆਪਸ ਵਿੱਚ ਵੱਧ ਘੱਟ ਜਾਊਗਾ, ਉਹਦੇ ਵਿੱਚ ਦਿੱਕਤ ਆਊਗੀ। ਤੁਸੀਂ ਨਿਸ਼ਾਨ ਇੱਥੋਂ ਵੀ ਲਗਾ ਸਕਦੇ ਹੋ, ਤੁਹਾਨੂੰ ਮਾਰਜਨ ਇਹਦੇ ਵਿੱਚ ਵੱਧ ਰੱਖਣਾ ਪਊਗਾ। ਤਾਂ ਤੁਸੀਂ ਨੇ ਕੀ ਕਰਨਾ, ਬਸ ਆਹ ਚੀਜ਼ ਨੂੰ ਇਸ ਤਰੀਕੇ ਨਾਲ ਕਰਕੇ ਇਹਦਾ ਹਾਫ ਕਰ ਲੈਣਾਗਾ। ਹੁਣ ਆਪਣੇ ਕਮਰ ਦਾ ਨਿਸ਼ਾਨ ਲਗਾਵਾਂਗੇ। ਕਮਰ ਦੇ ਵਿੱਚੋਂ ਹੈਗਾ ਦੇਖੋ ਇਹ 18 ਇੰਚ, ਕਿਉਂਕਿ ਲੂਜ਼ ਫਿਟਿੰਗ ਦੇ ਵਿੱਚ ਹੀ ਬਣਾਵਾਂਗੇ ਇਹਨੂੰ ਆਪਾਂ, ਜ਼ਿਆਦਾ ਟਾਈਟ ਫਿਟਿੰਗ ਨਹੀਂ ਦੇਵਾਂਗੇ। ਹੁਣ ਦੇਖੋ ਇਹ ਆਪਣਾ ਰੱਖਾਂਗੇ ਏ ਸ਼ੇਪ ਦੇ ਵਿੱਚ। ਏ ਸ਼ੇਪ ਤੁਸੀਂ ਕਿਵੇਂ ਰੱਖੋਗੇ, ਬਿਲਕੁਲ ਹੀ ਸਿੰਪਲ ਤਰੀਕੇ ਦੇ ਵਿੱਚ ਦੱਸਾਂਗੇ। ਮੰਨ ਲਓ ਤੁਸੀਂ ਨੇ ਵੱਧ ਤੋਂ ਵੱਧ ਘੇਰਾ ਰੱਖਣਾ, ਤਾਂ ਤੁਸੀਂ ਇਹਦੀ ਜਿਹੜੀ ਆਪਣੇ ਮਾਰਕ ਕਰੀ ਆ ਇਹ ਚੀਜ਼ ਨੂੰ ਨਾਪ ਲਓਗੇ ਤੇ ਇਹਦਾ ਹਾਫ ਕਰ ਦੋਗੇ ਇੱਥੋਂ, ਜਦੋਂ ਤੁਸੀਂ ਫਰੰਟ ਦੀ ਕਟਿੰਗ ਕਰਨੀ ਆ। ਦੇਖੋ ਫੱਟੀ ਤੱਕ ਆਪਣਾ ਕਿੰਨਾ ਹੋ ਗਿਆ ਇਹ 25.5, ਤਾਂ ਆਪਾਂ ਨੇ 12.5 ਤੋਂ ਇੱਕ ਸੂਤ ਆਪਾਂ ਉੱਪਰ ਮਾਰਕ ਕਰਕੇ ਇਹਦਾ ਏ ਸ਼ੇਪ ਦੇ ਲਾਂਗੇ। ਦੇਖੋ, 12.5 ਆ ਆ ਗਿਆ ਇੱਥੋਂ। ਹੁਣ ਆਪਾਂ ਨੇ ਚਾਕ ਰੱਖਣਾ। ਦੇਖੋ, ਸਾਈਡ ਸਿਲਾਈ ਤੁਸੀਂ ਕਿੰਨੀ ਰੱਖਣੀ ਆ। ਸਾਈਡ ਸਿਲਾਈ ਆਪਾਂ ਲੰਬੀ ਰੱਖਾਂਗੇ, 17 ਇੰਚ ਸਾਈਡ ਸਿਲਾਈ ਰੱਖਾਂਗੇ ਆਪਾਂ। ਹਿੱਪ ਦਾ ਨਿਸ਼ਾਨ ਆਮ ਨਾਰਮਲ ਆਪਾਂ ਰੱਖਦੇ ਹੁੰਨੇ ਆਂਗੇ 20, 20.5, ਪਰ ਇਹਦੀ ਆਪਾਂ 2-2.5 ਇੰਚ ਹਿੱਪ ਜ਼ਿਆਦਾ ਰੱਖਾਂਗੇ। ਫਿਲਹਾਲ ਇੱਕ ਤਾਂ ਹੈਗਾ ਦੇਖੋ ਏ ਸ਼ੇਪ ਦੇ ਵਿੱਚ, ਇੱਕ ਆਪਾਂ ਸਾਈਡ ਸਿਲਾਈ ਲੌਂਗ ਕਰ ਰਹੇ ਹਾਂ। ਜੇ ਆਪਾਂ ਸੂਟ ਜਿੰਨੀ ਏ ਸ਼ੇਪ ਆਪਣਾ ਹਿੱਪ ਦਾ ਨਿਸ਼ਾਨ ਲਗਾ ਲਿਆ ਤਾਂ ਆਪਣੇ ਟਾਈਟ ਹੋ ਜੂ, ਦੇਖੋ ਆਹ ਚੀਜ਼ਾਂ ਤੋਂ ਫਸ ਜੂਗਾ। ਤਾਂ ਆਪਾਂ ਹਿੱਪ ਦਾ ਨਿਸ਼ਾਨ ਲਗਾਵਾਂਗੇ, ਉਸੇ ਤਰੀਕੇ ਨਾਲ ਹਿੱਪ ਦਾ ਨਿਸ਼ਾਨ ਲਗਾਉਣਾ। 23 ਇੰਚ ਤੇ ਆਪਾਂ ਹਿੱਪ ਦਾ ਨਿਸ਼ਾਨ ਲਗਾਵਾਂਗੇ। ਇੱਥੋਂ ਆਪਾਂ ਸਿੱਧਾ ਇਹਨੂੰ ਨਾਲ ਮਿਲਾ ਦਾਂਗੇ ਜਿਹੜਾ ਆਪਾਂ ਨੇ ਹਾਫ ਕਰਿਆ ਸੀਗਾ। ਇਸੇ ਤਰ੍ਹਾਂ ਆਪਾਂ ਆਹ ਨਿਸ਼ਾਨਾਂ ਤੋਂ ਕਰਾਂਗੇ, ਤੁਹਾਨੂੰ ਕਟਿੰਗ ਵੇਲੇ ਪਤਾ ਚੱਲੂ, ਕਿਉਂਕਿ ਕੱਪੜਾ ਪ੍ਰਿੰਟ ਆ, ਤੁਹਾਨੂੰ ਪੂਰੇ ਕਲੀਅਰ ਇਹਦੇ ਵਿੱਚ ਮਾਰਕ ਨਹੀਂ ਦਿਸ ਰਹੇ, ਤਾਈਓ ਮੈਂ ਬਹੁਤ ਹੀ ਗਹਿਰਾਈ ਦੇ ਵਿੱਚ ਤੁਹਾਨੂੰ ਮਾਰਕ ਨਾਲ ਨਾਲ ਲਗਾ ਕੇ ਦੱਸ ਰਹੀ ਹਾਂ। ਹਾਂਜੀ, ਆਪਾਂ ਨੇ ਆਹ 1.5 ਇੰਚ ਫੱਟੀ ਦੀ ਫੋਲਡਿੰਗ ਛੱਡੀ ਸੀ। ਦੇਖੋ, ਆਹ ਆਪਾਂ ਨੇ 16.5 ਇੰਚ ਤੀਰੇ ਦਾ ਨਿਸ਼ਾਨ ਲਗਾਇਆ। ਤੀਰੇ ਦਾ ਨਿਸ਼ਾਨ ਤੁਸੀਂ ਫੱਟੀ ਦਾ ਐਕਸਟਰਾ ਮਾਰਜਨ ਛੱਡ ਕੇ ਲਗਾਓਗੇ। 1.5 ਇੰਚ ਆਪਾਂ ਨੇ ਨੀਚੇ ਨੂੰ ਡਾਊਨ ਕਰਕੇ 6.5 ਇੰਚ ਆਪਾਂ ਨੇ ਇੱਥੋਂ ਨਾਪ ਕੇ ਨੀਚੇ ਨੂੰ ਮੋਢੇ ਦਾ ਨਿਸ਼ਾਨ ਲਗਾਇਆ। ਫਿਰ ਆਪਾਂ ਨੇ ਫਿਟਿੰਗ ਦਾ ਨਿਸ਼ਾਨ ਲਗਾਇਆ। ਫੱਟੀ ਦਾ ਤੁਸੀਂ ਇਸ ਤਰੀਕੇ ਨਾਲ ਹਾਫ ਕਰਕੇ, ਫੱਟੀ ਫੋਲਡਿੰਗ ਕਰਕੇ ਇਹਦਾ ਹਾਫ ਕਰਕੇ ਫਿਟਿੰਗ ਦਾ ਨਿਸ਼ਾਨ ਲਗਾਓਗੇ। ਆਹ ਆਪਾਂ ਨੇ ਛਾਤੀ ਦਾ ਨਿਸ਼ਾਨ ਲਗਾਇਆ, 1.5 ਇੰਚ ਆਪਾਂ ਨੇ ਵਿੱਚ ਮਾਰਜਨ ਛੱਡਿਆ। ਫਿਰ ਆਪਾਂ ਨੇ ਇਸੇ ਤਰ੍ਹਾਂ ਹੀ ਕਮਰ ਦਾ ਨਿਸ਼ਾਨ ਲਗਾਇਆ, 1.5 ਇੰਚ ਸਪੇਸ ਇੱਥੋਂ ਦਿੱਤੀ ਆ। 17 ਇੰਚ ਆਪਾਂ ਨੇ ਸਾਈਡ ਸਿਲਾਈ ਲਗਾਈ ਆ। ਹਿੱਪ ਆਪਾਂ ਸ਼ਰਟ ਨਾਲੋਂ ਲੂਜ਼ ਰੱਖਾਂਗੇ। ਆਮ ਇਹਨਾਂ ਦੇ 20, 20.5 ਆਉਂਦੀ ਆ, ਤਾਂ ਆਪਾਂ ਨੇ 23 ਇੰਚ ਦੇ ਹਿਸਾਬ ਨਾਲ ਲਗਾਇਆ। ਘੇਰਾ ਦੇਖੋ ਆਪਾਂ ਨੇ ਕਿਵੇਂ ਨਾਪਿਆ, ਫੱਟੀ ਦਾ ਐਕਸਟਰਾ ਛੱਡ ਕੇ ਮਾਰਜਨ ਉਹਦਾ ਆਪਾਂ ਨੇ ਹਾਫ ਕਰਤਾ, ਹਾਫ ਕਰਕੇ ਆਪਾਂ ਨੇ ਏ ਲਾਈਨ ਦੇ ਵਿੱਚ ਕਰਤਾ। ਦੇਖੋ, ਇਹ ਬਹੁਤ ਹੀ ਈਜ਼ੀ ਕਟਿੰਗ ਦੇ ਵਿੱਚ ਦੱਸ ਰਹੇ ਹਾਂ, ਤੁਸੀਂ ਆਰਾਮ ਨਾਲ ਆਪਣੇ ਘਰ ਵਿੱਚ ਬੈਠ ਕੇ ਇਹਦੀ ਕਟਿੰਗ ਕਰਕੇ ਕੋਟ ਸੈੱਟ ਰੈਡੀ ਕਰ ਸਕਦੇ ਹੋ। ਹੁਣ ਦੇਖੋ, ਆਪਾਂ ਇਹਦੀ ਉਸੇ ਨਿਸ਼ਾਨਾਂ ਤੇ ਕਟਿੰਗ ਕਰ ਦਾਂਗੇ। ਆਹ ਆਪਾਂ ਨੇ 1.5 ਇੰਚ ਦੀ ਡਾਊਨ ਪਾਇਆ ਸੀ, ਦੇਖੋ ਇੱਥੋਂ ਆਪਾਂ ਬਿਲਕੁਲ ਇਸ ਤਰ੍ਹਾਂ ਸਿੱਧਾ ਰੱਖਾਂਗੇ। ਹੁਣ ਤੁਸੀਂ ਦੇਖੋ ਇਹਦੀ ਕਟਿੰਗ ਤੁਹਾਨੂੰ ਕਿਵੇਂ ਲੱਗ ਰਹੀ ਹੈ, ਦੇਖਣ ਦੇ ਵਿੱਚ ਬਿਲਕੁਲ ਹੀ ਈਜ਼ੀ ਲੱਗ ਰਹੀ ਹੈ। ਦੇਖੋ, ਪੂਰਾ ਕਲੀਅਰ ਆਪਾਂ ਨੂੰ ਦਿਸ ਰਿਹਾ ਵੀ ਆਪਾਂ ਨੇ ਤੀਰਾ ਵੱਧ ਪਾਇਆ, ਇੱਥੋਂ ਆਪਾਂ ਚੁਗਾਠਾ ਜਿਹੜਾ ਸਾਹਮਣਾ ਕਹਿ ਦਿੰਦੇ ਆ, ਉਹ ਚੀਜ਼ ਨੂੰ ਘਟਾ ਕੇ ਰੱਖਿਆ ਹੋਇਆ। ਆਹ ਕੱਟ ਲਗਾਇਆ, ਇੱਥੇ ਆਪਾਂ ਨੇ ਕੱਟ ਲਗਾ ਦੇਣਾਗਾ। ਹੁਣ ਤੁਸੀਂ ਦੇਖੋ ਕੀ ਕਰੋਗੇ, ਬੈਨ ਲਗਾਉਣਾ, ਗਲਾ ਬਣਾਉਣਾ, ਉਹ ਤੁਹਾਡੀ ਆਪਣੀ ਮਰਜ਼ੀ ਹੈ, ਜਿੱਦਾਂ ਦਾ ਵੀ ਤੁਸੀਂ ਨੈਕ ਲਗਾਉਣਾਗਾ। ਤਾਂ ਆਪਾਂ ਨੇ ਜਿਹੜਾ ਫੱਟੀ ਦਾ ਨਿਸ਼ਾਨ ਮਾਰਕ ਕੀਤਾ ਸੀ, ਉੱਥੋਂ 2.5-3 ਇੰਚ ਦੇ ਵਿੱਚ ਆਪਾਂ ਨੇ ਸਿੱਧਾ ਕੱਟ ਲਗਾ ਦੇਣਾ ਤੇ ਇਹਦਾ ਸਾਈਡ ਤੋਂ ਕਿਸ ਤਰੀਕੇ ਨਾਲ ਕੱਢਣਾ, ਦੇਖੋ 2.5, 2.75 ਇੰਚ ਦੇ ਆਪਾਂ ਆਹ ਕੱਢਾਂਗੇ। ਤਾਂ ਇਹਨੂੰ ਤੁਸੀਂ ਇਸ ਤਰੀਕੇ ਨਾਲ ਗਲਾਈ ਪਾ ਦੇਣੀ ਆ। ਆਹ ਦੇਖੋ, ਆਹ ਚੀਜ਼ ਦੀ। ਹੁਣ ਨਾਲ ਤਾਂ ਆਪਾਂ ਜਦੋਂ ਬੈਕ ਕੱਟਣੀ ਆਪਾਂ ਨੂੰ ਉਹ ਈਜ਼ੀ ਹੋ ਜਾਊਗਾ ਵੀ ਕਿਸ ਤਰੀਕੇ ਨਾਲ ਤੁਸੀਂ ਨੇ ਮਾਰਜਨ ਰੱਖਣਾ, ਕਿਵੇਂ ਰੱਖਣਾਗਾ।
ਹੁਣ ਇਸੇ ਤਰੀਕੇ ਨਾਲ ਤੁਸੀਂ ਆਹ ਚੀਜ਼ ਨੂੰ ਰੱਖ ਲਓਗੇ। ਦੇਖੋ, ਇਹਦੇ ਵਿੱਚ ਦੇਖੋ ਕੋਈ ਵੀ ਏਦਾਂ ਦਾ ਨਹੀਂ ਹੈਗਾ ਵੀ ਡਿਜ਼ਾਈਨਿੰਗ ਦਾ ਚੱਕਰ ਆ। ਜੇ ਕਈ ਵਾਰ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਸਾਡਾ ਬੈਕ ਆ ਫਰੰਟ ਘੱਟ ਨਾ ਜਾਵੇ, ਸਾਥੋਂ ਵੱਧ ਮਾਰਜਨ ਨਾ ਦਿੱਤਾ ਜਾਵੇ, ਤਾਂ ਤੁਸੀਂ ਚੀਜ਼ ਨੂੰ ਪਲਟਾ ਸਕਦੇ ਹੋ, ਕਿਉਂਕਿ ਇਧਰੋਂ ਆਪਾਂ ਨੇ ਕਾਟਾਂ ਪਾਈਆਂ ਸੀ, ਇਧਰੋਂ ਆਪਣਾ ਮੋਢੇ ਦੀ ਗਲਾਈ ਆ, ਤਾਂ ਆਹ ਚੀਜ਼ ਆਪਣੀ ਇੱਧਰ ਨਾਲੋਂ ਵੱਧ ਆ। ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਇਹਦੇ ਉੱਪਰ ਰੱਖ ਕੇ ਦੇਖ ਸਕਦੇ ਹੋ। ਆ ਦੇਖੋ, ਜਿਵੇਂ ਆਪਣੀ ਆਹ ਚੀਜ਼ ਇਧਰੋਂ ਘੱਟ ਰਹੀ ਆ, ਆਪਾਂ ਨੇ ਘੇਰਾ ਇਸ ਸ਼ੇਪ ਦੇ ਵਿੱਚ ਰੱਖਣਾ, ਤਾਂ ਤੁਸੀਂ ਕੱਪੜੇ ਨੂੰ ਪਲਟਾ ਲਓਗੇ। ਜੇ ਤੁਹਾਡੇ ਵਿੱਚ ਕੋਈ ਵੀ ਪ੍ਰਿੰਟ ਐਦਾਂ ਦੀ ਨਹੀਂ ਹੈਗੀ, ਮੰਨ ਲਓ ਇੱਕ ਦੂਜੇ ਵੱਲ ਜਾਂਦੇ ਨਹੀਂ, ਤਾਂ ਇਹਦੇ ਗੋਲ ਸਰਕਲ ਦੇ ਵਿੱਚ ਡਿਜ਼ਾਈਨਿੰਗ ਆ, ਤਾਂ ਮੈਂ ਪੱਲੇ ਨੂੰ ਇਸ ਤਰੀਕੇ ਨਾਲ ਪਲਟਾ ਕੇ ਰੱਖ ਲਿਆ, ਕਿਉਂਕਿ ਫਿਟਿੰਗ ਦਾ ਨਿਸ਼ਾਨ ਆਪਣੇ ਆਟੋਮੈਟਿਕ ਹੀ ਆਈ ਜਾਣੇ ਆ। ਨੀਚੇ ਤੋਂ ਘੇਰਾ ਆਪਣਾ ਏ ਸ਼ੇਪ ਦੇ ਵਿੱਚ ਆ, ਤਾਂ ਆਪਣੇ ਚੌੜਾਈ ਵਾਲਾ ਪਾਸਾ ਨੀਚੇ ਵੱਲ ਨੂੰ ਕਰ ਲਿਆ। ਇਹ ਚੀਜ਼ਾਂ ਦਾ ਤੁਸੀਂ ਨੇ ਖਾਸ ਧਿਆਨ ਰੱਖਣਾ। ਦੇਖੋ, ਹੁਣ ਆਪਾਂ ਨੇ ਨੀਚੇ ਨੂੰ ਦੇਖੋ ਤੀਰਾ ਜਿਹੜਾ ਉਹ ਆਪਾਂ ਨੇ ਵੱਧ ਪਾਉਣੇ ਹੁੰਦੇ ਆਪਾਂ ਨੀਚੇ ਨੂੰ ਕਰਕੇ, ਤਾਂ ਤੁਸੀਂ ਪਹਿਲਾਂ ਹੀ ਇਹ ਤੋਂ ਇਸ ਤਰ੍ਹਾਂ ਹਾਫ ਇੰਚ ਉਤਾਰ ਲੈਣਾਗਾ। ਆਹ ਚੀਜ਼ ਆਪਣੀ ਰੇਬ ਕੱਟੀ ਹੋਈ ਹੈ, ਤਾਂ ਤੁਸੀਂ ਇਸ ਤਰੀਕੇ ਨਾਲ ਰੇਬ ਹੀ ਕੱਟਾਂਗੇ। ਜੇ ਤੁਸੀਂ ਤੀਰਾ ਵਗੈਰਾ ਪਾਉਣਾ ਤਾਂ ਤੁਸੀਂ ਆਹ ਚੀਜ਼ ਇਹਦੇ ਇਸ ਤਰ੍ਹਾਂ ਵੱਧ ਦੇ, ਉਹਦੀ ਵੀ ਆਪਾਂ ਤੁਹਾਨੂੰ ਐਕਸਟਰਾ ਵੀਡੀਓ ਦੇਵਾਂਗੇ। ਫਿਲਹਾਲ ਆਪਾਂ ਬਗੈਰ ਤੀਰੇ ਤੋਂ ਤੁਹਾਨੂੰ ਇਹ ਵੀਡੀਓ ਬਣਾ ਰਹੇ ਹਾਂਗੇ, ਤੁਸੀਂ ਇਹ ਇਸੇ ਤਰੀਕੇ ਨਾਲ ਇਹਦੀ ਕਟਿੰਗ ਕਰਨੀ ਹੈਗੀ। ਹੁਣ ਜਿਹੜਾ ਆਪਾਂ ਨੇ ਮਾਰਕ ਕੀਤਾ ਗੋਲ ਪਾਸਾ ਗਾ, ਤੁਸੀਂ ਉਹ ਚੀਜ਼ ਉਹਦੇ ਉੱਪਰ ਰੱਖਣੀ ਆ। ਮੰਨ ਲਓ ਉਹਦੇ ਤੋਂ ਵਧਣੀ ਨਹੀਂ ਚਾਹੀਦੀ, ਘੱਟ ਹੋਣੀ ਚਾਹੀਦੀ ਤੁਹਾਡੀ ਆਹ ਚੀਜ਼, ਕਿਉਂਕਿ ਨਹੀਂ ਤਾਂ ਬੈਕ ਦੇ ਵਿੱਚ ਝੋਲ ਪੈਣ ਲੱਗ ਜਾਂਦਾਗਾ। ਤਾਂ ਤੁਸੀਂ ਨੇ ਆਹ ਜਿਹੜਾ ਮਾਰਕ ਲਾਇਆ ਉਹਦੇ ਤੋਂ ਘਟਾ ਕੇ ਹੀ ਰੱਖਣਾਗਾ ਬੈਕ ਪੱਲਾ। ਇਹਦੇ ਵਿੱਚ ਆਪਾਂ ਕੋਈ ਵੀ ਬੈਕ ਐਕਸਟਰਾ ਲੰਬੀ ਨਹੀਂ ਪਾਉਂਦੇ, ਇਹਨੂੰ ਬਰਾਬਰ ਹੀ ਰੱਖਾਂਗੇ। ਹਾਂਜੀ, ਇਸੇ ਕਟਿੰਗ ਦੇ ਵਿੱਚ ਇਹਨੂੰ ਉੱਪਰ ਤੱਕ ਲੈ ਕੇ ਜਾਵਾਂਗੇ। ਦੇਖੋ ਆਪਾਂ ਹੁਣ ਤੁਸੀਂ ਇੱਥੇ ਰੋਕ ਕੇ ਇਹਦਾ ਨਿਸ਼ਾਨ ਮਾਰਕ ਕਰੋਗੇ। ਦੇਖੋ, ਇੱਥੇ ਤੱਕ ਬਿਲਕੁਲ ਸਿੱਧਾ ਰੱਖਾਂਗੇ। ਇੱਥੋਂ ਆਪਾਂ ਨੇ ਇਸ ਤਰੀਕੇ ਨਾਲ ਇਹਦੀ ਗਲਾਈ ਪਾਉਣੀ ਹੈ। ਇਹ ਗਲਾਈ ਦੇਖੋ ਤੁਸੀਂ ਨੇ ਦੇਖਣਾਗਾ ਵੀ ਜ਼ਿਆਦਾ ਨਹੀਂ ਪਾਉਣੀ, ਇਸ ਤਰ੍ਹਾਂ ਵੀ ਨਾ ਹੋਵੇ ਤੁਹਾਡੇ ਖਿੱਚ ਪਵੇ ਤੇ ਇਸ ਤਰ੍ਹਾਂ ਵੀ ਨਾ ਹੋਵੇ ਵੀ ਤੁਹਾਨੂੰ ਟਾਈਟ ਫੀਲ ਹੋਵੇ, ਵੀ ਮਤਲਬ ਲੂਜ਼ ਹੋਵੇ, ਵਲ ਪਈ ਜਾਣ। ਬਿਲਕੁਲ ਹੀ ਗਲਾਈ ਦੇ ਵਿੱਚ ਦੇਵਾਂਗੇ। ਆ ਦੇਖੋ, ਇਹਦੀ ਇਸ ਤਰ੍ਹਾਂ ਤਰੀਕੇ ਦੀ ਕਟਿੰਗ ਆ। ਹੁਣ ਆਪਾਂ ਇਹਦੀ ਕਰਨੀ ਆ ਬਾਜੂ ਦੀ ਕਟਿੰਗ। ਆਪਾਂ ਨੇ ਕੋਟ ਸੈੱਟ ਦੀ ਕਟਿੰਗ ਕਰ ਲਈ, ਹੁਣ ਆਪਾਂ ਕਰਾਂਗੇ ਪਲਾਜ਼ੋ ਦੀ ਕਟਿੰਗ, ਕਿਉਂਕਿ ਆਪਣੇ ਕੋਲੇ ਕੱਪੜਾ ਪਿੱਛੇ ਉਸੇ ਹਿਸਾਬ ਨਾਲ ਰੱਖਾਂਗੇ। ਆਪਣੀ ਬਾਜੂ ਲੰਬੀ ਬਣਾਉਣੀ ਆ ਜਾਂ ਸ਼ਾਰਟ ਬਣਾਉਣੀ ਆ। ਸਭ ਤੋਂ ਪਹਿਲਾਂ ਆਪਾਂ ਨੇ ਪਲਾਜ਼ੋ ਦੀ ਕਟਿੰਗ ਕਰਨੀ ਆ ਕੋਟ ਸੈੱਟ ਤੋਂ ਬਾਅਦ, ਬਾਜੂ ਦੀ ਕਟਿੰਗ ਆਪਾਂ ਬਾਅਦ ਵਿੱਚ ਕਰਾਂਗੇ। ਦੇਖੋ, ਆਹ ਚੀਜ਼ਾਂ ਨੂੰ ਦੇਖ ਲੈਣਾ, ਜੇ ਆਪਾਂ ਨੂੰ ਕੋਈ ਵੀ ਘਾਟ ਵੱਧ ਲੱਗਦੀ ਹੈ ਤਾਂ ਉੱਪਰੋਂ ਆਪਾਂ ਨੇ ਫਿਨਿਸ਼ਿੰਗ ਕਰ ਦੇਣੀ ਆ। ਦੇਖੋ, ਇਸ ਤਰੀਕੇ ਨਾਲ ਤੁਸੀਂ ਲਾਸਟਿਕ 1 ਇੰਚੀ ਪਾਉਣਾ, 1.5 ਇੰਚੀ ਪਾਉਣਾ, 1.25 ਇੰਚੀ ਪਾਉਣਾ, ਜੋ ਵੀ ਲਾਸਟਿਕ ਪਾਉਣਾਗਾ ਉਸੇ ਹਿਸਾਬ ਦੇ ਨਾਲ ਤੁਸੀਂ ਨੇ ਆਹ ਚੀਜ਼ਾਂ ਨੂੰ ਮਾਰਕ ਕਰ ਲੈਣਾ। ਮੰਨ ਲਓ ਮੈਂ 1.25 ਇੰਚੀ ਲਾਸਟਿਕ ਪਾਵਾਂਗੇ ਤਾਂ ਆਪਾਂ ਨੇ 0.75 ਦੋ ਉੱਪਰ ਛੱਡਾਂਗੇ ਮਾਰਜਨ। ਹੁਣ ਆਪਾਂ ਫੱਟੀ ਦੇ ਨਾਲ ਬਿਲਕੁਲ ਸਿੱਧਾ ਨਿਸ਼ਾਨ ਲਗਾਵਾਂਗੇ ਆਹ ਵਾਲਾ।
ਆਹ ਚੀਜ਼ ਮੈਂ ਆਪਾਂ ਨੇ ਸਿੱਧੀ ਲਗਾ ਲਈ। ਹੁਣ ਪਲਾਜ਼ੋ ਦੀ ਲੈਂਥ ਹੈਗੀ ਆਪਣੀ 36 ਇੰਚ, ਤਾਂ ਆਪਾਂ ਨੇ 36 ਇੰਚ ਦੇਖੋ ਆਹ ਫੋਲਡਿੰਗ ਦਾ ਆਪਾਂ ਨੇ ਐਕਸਟਰਾ ਕੱਢਤਾ, ਤਾਂ ਆਪਾਂ ਇੱਥੋਂ ਨਾਪ ਕੇ 36 ਇੰਚ ਤੇ ਨਿਸ਼ਾਨ ਲਗਾਵਾਂਗੇ। ਦੇਖੋ ਹੁਣ ਆਪਾਂ ਨੇ ਮੂਹਰੀ ਕਿੰਨੀ ਰੱਖਣੀ ਆ ਪਲਾਜ਼ੋ ਦੀ, ਉਸੇ ਹਿਸਾਬ ਨਾਲ ਆਪਾਂ ਮੂਹਰੀ ਦਾ ਨਿਸ਼ਾਨ ਲਗਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਲੈਂਥ ਦਾ ਨਿਸ਼ਾਨ ਲਗਾਇਆ। ਦੇਖੋ ਤੁਸੀਂ ਫੋਲਡਿੰਗ ਚੌੜਾਈ ਦੇ ਵਿੱਚ ਕਰਨੀ ਆ ਜਾਂ ਨਾਰਮਲ ਰੱਖਣੀ ਆ, ਇਹ ਵੀ ਤੁਸੀਂ ਆਪਣੇ ਹਿਸਾਬ ਨਾਲ ਰੱਖੋਗੇ। ਮੈਂ ਨਾਰਮਲ ਫੋਲਡਿੰਗ ਰੱਖੂੰਗੀ। ਦੇਖੋ ਇਹਦੀ ਸਾਈਡ ਤੋਂ ਆਪਾਂ ਨੇ 1.5 ਇੰਚ ਦੀ ਕੰਨੀ ਵਾਲੀ ਸਾਈਡ 1.5 ਇੰਚ ਛੱਡਣੀ ਆ। ਦੇਖੋ 1.5 ਇੰਚ ਆਪਾਂ ਸਾਈਡ ਤੋਂ ਛੱਡਤਾ। ਮੂਹਰੀ ਦੇਖੋ ਆਪਾਂ ਕਿੰਨੀ ਰੱਖਾਂਗੇ, 9 ਇੰਚ। ਨਾ ਹੀ ਆਪਾਂ ਜ਼ਿਆਦਾ ਟਾਈਟ ਬਣਾਈਏ ਤੇ ਨਾ ਹੀ ਜ਼ਿਆਦਾ ਲੂਜ਼, ਬਿਲਕੁਲ ਨਾਰਮਲ ਫਿਟਿੰਗ ਦੇ ਵਿੱਚ ਰੱਖਣਾ ਇਹਨੂੰ। ਹੁਣ ਆਪਾਂ ਆਸਨ ਦਾ ਨਿਸ਼ਾਨ ਲਗਾਵਾਂਗੇ 13.5 ਇੰਚ ਤੇ, ਉੱਪਰੋਂ 13.5 ਇੰਚ ਤੇ ਆਸਨ ਦਾ ਨਿਸ਼ਾਨ ਲਗਾਵਾਂਗੇ। ਆ ਆਪਾਂ ਨੇ ਥਾਈਜ਼ ਕਿੰਨਾ ਪਾਉਣਾ ਉਸ ਹਿਸਾਬ ਦਾ ਇੱਥੇ ਮਾਰਕ ਕਰਾਂਗੇ। ਦੇਖੋ ਕੰਨੀ ਤੋਂ ਛੱਡਾਂਗੇ ਆਪਾਂ ਹਾਫ ਇੰਚ, 14 ਇੰਚ ਇਹਦੇ ਆਪਾਂ ਥਾਈਜ਼ ਵਿੱਚੋਂ ਪਾਵਾਂਗੇ, ਤਾਂ 14 ਇੰਚ ਤੇ ਨਿਸ਼ਾਨ ਲਗਾਵਾਂਗੇ। 1.5 ਇੰਚ ਆਪਾਂ ਐਕਸਟਰਾ ਬੈਕ ਨੂੰ ਨਿਸ਼ਾਨ ਲਗਾਵਾਂਗੇ ਜਿਹੜੀ ਆਪਾਂ ਨੇ ਗੋਲਾਈ ਪਾਉਣੀ ਆ। ਇੱਥੋਂ ਤੁਸੀਂ ਬਿਲਕੁਲ ਸਿੱਧਾ ਨਿਸ਼ਾਨ ਲਗਾਓਗੇ। ਆ ਆਪਾਂ ਨੇ ਗੋਲਾਈ ਪਾ ਦੇਣੀ ਹੈ ਦੇਖੋ ਇਸ ਤਰੀਕੇ ਨਾਲ। ਹੁਣ ਆਪਾਂ ਨੇ ਇੱਥੋਂ ਵੀ ਢਾਲ ਪਾਉਣੀ ਆ, 1 ਇੰਚ ਦੀ ਢਾਲ ਆਪਾਂ ਆਸਨ ਕੋਲੋਂ ਪਾਵਾਂਗੇ। ਇਹਦੇ ਨਾਲ ਪਲਾਜ਼ੋ ਝੋਲੀ ਦੇ ਵਿੱਚੋਂ ਨਹੀਂ ਚੱਕਿਆ ਜਾਂਦਾ ਤੇ ਕੋਈ ਵੀ ਦਿੱਕਤ ਨਹੀਂ ਆਉਂਦੀ, ਆਪਾਂ ਨੂੰ ਫੋਲਡਿੰਗ ਨਹੀਂ ਕਰਨਾ ਪੈਂਦਾ। ਤਾਂ ਤੁਸੀਂ ਨੇ 1 ਇੰਚ ਦੀ ਢਾਲ ਪਾ ਲੈਣੀ ਆ ਫਰੰਟ ਪੱਲੇ ਤੇ। ਹੁਣ ਦੇਖੋ ਤੁਸੀਂ ਫੱਟੀ ਦੀ ਸਕੇਅਰ ਦੀ ਮਦਦ ਦੇ ਨਾਲ ਤੁਸੀਂ ਕੀ ਕਰੋਗੇ, ਇਸ ਤਰ੍ਹਾਂ ਨਿਸ਼ਾਨ ਲਗਾਓਗੇ, ਬਿਲਕੁਲ ਸਿੱਧਾ ਮਾਰਕ ਕਰ ਲਓਗੇ 4-5 ਇੰਚ ਤੇ। ਜਦੋਂ ਤੁਸੀਂ ਮੂਹਰੀ ਨੂੰ ਫੋਲਡਿੰਗ ਕਰੋਗੇ ਤੁਹਾਨੂੰ ਉਹਦੇ ਵਿੱਚ ਦਿੱਕਤ ਨਹੀਂ ਆਉਣੀ, ਕੋਈ ਵਲ ਵਗੈਰਾ ਨਹੀਂ ਪਊਗਾ, ਬਿਲਕੁਲ ਸਿੱਧਾ। ਤਾਂ ਤੁਸੀਂ ਇਸ ਤਰ੍ਹਾਂ ਬਿਲਕੁਲ ਸਟ੍ਰੇਟ ਰੱਖ ਲੈਣਾ। ਫਿਰ ਫੱਟੀ ਨੂੰ ਉੱਪਰ ਚੱਕ ਕੇ ਤੁਸੀਂ ਨੇ ਸਾਈਡਾਂ ਵਾਲੇ ਨਿਸ਼ਾਨ ਮਾਰਕ ਕਰ ਲੈਣੇ ਨੇ। ਇਸੇ ਤਰ੍ਹਾਂ ਹੀ ਆਪਾਂ ਇਧਰੋਂ ਕਰਾਂਗੇ, ਬਿਲਕੁਲ ਸਿੱਧਾ ਨਿਸ਼ਾਨ ਲਗਾਵਾਂਗੇ। ਫਿਰ ਆਪਾਂ ਇਸ ਤਰ੍ਹਾਂ ਫੱਟੀ ਨੂੰ ਉੱਪਰ ਕਰਾਂਗੇ, ਫਿਰ ਨਿਸ਼ਾਨ ਲਗਾਵਾਂਗੇ। ਹੁਣ ਜਿਹੜੇ ਆਪਾਂ ਨੇ ਨਿਸ਼ਾਨ ਡਾਰਕ ਕਰੇ ਹੋਏ ਨੇ ਦੇਖੋ ਇਹਨਾਂ ਤੇ ਆਪਾਂ ਕਟਿੰਗ ਕਰ ਦੇਣੀ ਆ। ਇੱਥੇ ਨੋਕ ਨਹੀਂ ਬਣਾਉਣੀ, ਬਿਲਕੁਲ ਗੋਲਾਈ ਦੇ ਵਿੱਚ ਹੋਵੇ, ਕਿਉਂਕਿ ਨਹੀਂ ਤਾਂ ਥਾਈਜ਼ ਦੀ ਸਾਈਡ ਤੇ ਇੱਥੇ ਨੋਕ ਜੀ ਫਲਫੀ ਜੇ ਰਹਿਣ ਲੱਗ ਜਾਂਦਾ। ਤਾਂ ਤੁਸੀਂ ਬਿਲਕੁਲ ਹੀ ਸਿੱਧੀ ਜੀ ਸ਼ੇਪ ਲੈ ਕੇ ਜਾਣੀ ਆ। ਇੱਥੋਂ ਆਪਾਂ ਨੇ ਢਾਲ ਦੇਣੀ ਆ। ਦੇਖੋ ਹੁਣ ਆਪਾਂ ਇੱਥੇ ਗੁਲਾਈ ਪਾ ਦਾਂਗੇ। ਹਾਂਜੀ, ਹੁਣ ਆਪਾਂ ਕੱਟਾਂਗੇ ਇਹਦੇ ਬੈਕ ਪੱਲੇ ਦੀ ਕਟਿੰਗ। ਫਰੰਟ ਪੱਲੇ ਦੀ ਆਪਣੀ ਕਟਿੰਗ ਹੋ ਚੁੱਕੀ ਆ। ਹੁਣ ਆਪਾਂ ਸਾਈਡ ਵੱਲ ਪਲਟਾ ਕੇ ਰੱਖ ਲਾਂਗੇ। ਦੇਖੋ ਬਿਲਕੁਲ ਪ੍ਰੈਸ ਦੇ ਨਾਲ ਸਿੱਧਾ ਕਰ ਲੈਣਾ। ਦੇਖੋ, ਇਹਨੂੰ ਬਿਲਕੁਲ ਵੀ ਬਲ ਨਹੀਂ ਹੋਣਾ ਚਾਹੀਦਾ। ਹੁਣ ਤੁਸੀਂ ਦੂਸਰਾ ਪੱਲਾ ਦੇਖੋ ਕਿਵੇਂ ਰੱਖੋਗੇ। ਜਿਹੜਾ ਆਸਣ ਹੋਊਗਾ, ਆਪਣੇ ਨੀਚੇ ਗੋਲਾਈ ਪਾਉਣੀ ਆ, ਸਪੇਸ ਪਾਉਣੀ ਆ, ਉਹ ਕਿੰਨੀ ਕੁ ਆ, ਤੇ ਇਸ ਤਰ੍ਹਾਂ ਵੀ ਧਿਆਨ ਦੇਣਾ ਵੀ ਆਪਣੀ ਬਾਜੂ ਦੀ ਲੈਂਥ ਪਿੱਛੇ ਕਿੰਨੀ ਕੁ ਬਚ ਰਹੀ ਆ। ਨੀਚੇ ਤੱਕ ਤੁਸੀਂ ਉਤਾਰ ਕੇ, ਕਿਉਂਕਿ ਕਈ ਵਾਰ ਤਾਂ ਕੀ ਹੁੰਦਾ, ਜੇ ਕਈ ਵਾਰ ਘਟ ਜਾਂਦਾ ਥਾਈ ਤੋਂ ਜਿਹੜੀ ਆਪਾਂ ਐਕਸਟਰਾ ਮਾਰਜਨ ਦਿੰਦੇ ਹਾਂ, ਉੱਥੇ ਆਪਾਂ ਕਲੱਚ ਵੀ ਪਾ ਦਿੰਦੇ ਆ, ਮਿਆਨੀ ਵਗੈਰਾ ਵੀ ਪਾ ਦਿੰਦੇ ਆ, ਕਿਉਂਕਿ ਆਪਾਂ ਨੇ ਸਾਰੀਆਂ ਚੀਜ਼ਾਂ ਵੱਲ ਧਿਆਨ ਦੇਣਾ। ਆਪਾਂ ਬਿਲਕੁਲ 2.5 ਮੀਟਰ ਕੱਪੜੇ ਦੇ ਵਿੱਚ ਹੀ ਬਣਾ ਰਹੇ ਹਾਂ ਇਹਨੂੰ। ਜਦੋਂ ਆਪਾਂ ਬੈਕ ਪੱਲੇ ਦੀ ਕਟਿੰਗ ਕਰਨੀ ਆ ਤਾਂ ਤੁਸੀਂ ਨੇ ਸਾਈਡਾਂ ਵੱਲ ਵੀ ਧਿਆਨ ਦੇਣਾ। ਦੇਖੋ ਇਹਦਾ, ਦੇਖੋ ਸਾਈਡ ਤੋਂ 1 ਇੰਚ ਕ, ਅੱਧਾ ਪੌਣਾ ਇੰਚ ਆਪਾਂ ਨੇ ਬਾਹਰ ਕੱਢਣੀ ਆ ਸਲਾਈ। ਇਹਨੂੰ ਬਿਲਕੁਲ ਇਸ ਤਰੀਕੇ ਨਾਲ ਮੈਂ ਸਿੱਧਾ ਕਟਿੰਗ ਕਰਤਾ ਤੇ ਸਾਈਡ ਤੋਂ ਆਪਾਂ ਨੇ ਇਹ ਉੱਪਰ ਤੱਕ ਨਹੀਂ ਜਾਊਗੀ, ਦੇਖੋ ਸਿਰਫ ਇੱਥੇ ਤੱਕ ਜਾਣੀ ਆ। ਹੁਣ ਆਪਾਂ ਨੇ ਜਿਹੜੀ ਢਾਲ ਪਾਉਣੀ ਆ ਬੈਕ ਪੱਲੇ ਦੀ, ਇਹ ਤੁਸੀਂ 2.5-3 ਇੰਚ ਦੇ ਵਿੱਚ ਪਾਓਗੇ ਬੈਕ ਪੱਲੇ ਦੀ, ਜਿਹਦੇ ਨਾਲ ਪਲਾਜ਼ੋ ਤੁਹਾਡਾ ਪਹਿਨਿਆ ਹੋਇਆ ਨੀਚੇ ਨਹੀਂ ਉਤਰੂਗਾ। ਤਾਂ 2.5 ਇੰਚ ਦੀ ਆਪਾਂ ਨੇ ਇਸ ਤਰ੍ਹਾਂ ਢਾਲ ਪਾ ਲੈਣੀ ਆ। ਇਸ ਤਰੀਕੇ ਤੋਂ ਆਹ ਸ਼ੇਪ ਲੈ ਕੇ ਜਾਣੀ ਆ। ਕਟਾਈ ਵੇਲੇ ਦੇਖਣਾ, ਕਿਉਂਕਿ ਮਾਰਕ ਦਾ ਤੁਹਾਨੂੰ ਬਹੁਤ ਘੱਟ ਪਤਾ ਚੱਲਦਾ ਹੋਊਗਾ ਇਹਦੇ ਵਿੱਚ, ਕੱਪੜਾ ਪ੍ਰਿੰਟ ਦੇ ਵਿੱਚ ਆ ਗਿਆ। ਦੇਖੋ, ਹੁਣ ਮੰਨ ਲਓ ਆਪਾਂ ਨੇ ਲੂਜ਼ਿੰਗ ਪਾਉਣੀ ਹੁੰਦੀ ਹੈ 2 ਵਿੱਚ, 2.5 ਦੇ ਵਿੱਚ ਲੂਜ਼ਿੰਗ ਪਾਵਾਂਗੇ। ਆਪਣੇ ਕੋਲ ਇੱਥੋਂ ਕੱਪੜਾ ਘਟ ਗਿਆ ਤਾਂ ਤੁਸੀਂ ਇੱਕ ਵਾਰ ਇੱਥੋਂ ਡਾਊਨ ਕਰਕੇ 2 ਸੂਤ ਨੀਚੇ ਨੂੰ ਨਿਸ਼ਾਨ ਲਗਾ ਲਿਆ। 2.5 ਇੰਚ ਦੀ ਲੂਜ਼ਿੰਗ ਪਾਉਂਗੇ, ਨਿਸ਼ਾਨ ਕਰ ਲਿਆ ਆਪਾਂ ਨੇ। ਇੱਥੋਂ ਤੁਸੀਂ ਗੋਲਾਈ ਦੇ ਵਿੱਚ ਲਾਉਂਗੇ, ਹਲਕਾ ਜਿਹਾ ਆਪਾਂ ਨੇ ਇੱਥੇ ਕਲੱਚ ਪਾ ਦੇਣਾ, ਯਾਨੀ ਕਿ ਜੋੜ ਮਿਆਨੀ ਜੋ ਵੀ ਆਪਾਂ ਬੋਲ ਦਿੰਦੇ ਆ ਦੇਸੀ ਭਾਸ਼ਾ ਦੇ ਵਿੱਚ, ਉਸ ਤਰੀਕੇ ਨਾਲ ਤੁਸੀਂ ਨੇ ਉਹ ਕਰ ਲੈਣਾ। ਤਾਂ ਇੱਥੇ ਫੱਟੀ ਰੱਖ ਕੇ ਆਪਾਂ ਨੇ ਇਸ ਤਰ੍ਹਾਂ ਦੀ ਸ਼ੇਪ ਪਾ ਦਾਂਗੇ। ਇੱਥੋਂ ਆਪਾਂ ਨੇ 2.5 ਦੇ ਵਿੱਚ ਲੈਤਾ ਸੀ, ਨੀਚੇ ਤੋਂ ਆਪਾਂ 1 ਇੰਚ ਦੀ ਦੇਵਾਂਗੇ, ਕਿਉਂਕਿ ਮੂਹਰੀ ਆਪਾਂ ਨੇ ਜਿੰਨੀ ਤਿਆਰ ਰੱਖਣੀ ਹੈ ਆਪਣੀ ਓਨੀ ਮੂਹਰੀ ਤਿਆਰ ਰਹਿ ਜੂਗੀ। ਹੌਲੀ ਹੌਲੀ ਉੱਪਰੋਂ ਆਪਾਂ ਵਧਾਉਂਦੇ ਜਾਵਾਂਗੇ, ਹਲਕਾ ਹਲਕਾ, ਇੱਕੋ ਦਮ ਨਹੀਂ ਮਾਰਨਾ। ਦੇਖੋ, ਫਿਰ ਕਈ ਵਾਰ ਆਪਾਂ ਨੂੰ ਪ੍ਰੋਬਲਮ ਆ ਸਕਦੀ ਹੈ ਇਹਦੇ ਵਿੱਚ। ਆ ਦੇਖੋ ਜੀ, ਹੁਣ ਆਪਣਾ ਜਿਵੇਂ ਇੱਥੋਂ ਘੱਟ ਆ ਥੋੜਾ ਜਿਹਾ, ਤਾਂ ਆਪਾਂ ਇਸ ਤਰੀਕੇ ਨਾਲ ਇਹਦੇ ਤੇ ਕਲੱਚ ਚੜਾ ਲਾਂਗੇ। ਬਿਲਕੁਲ ਸਿੱਧਾ ਰੱਖਿਆ, ਇਹਦੇ ਨੀਚੇ ਰੱਖਾਂਗੇ ਇਸ ਤਰੀਕੇ ਨਾਲ। ਜਿੰਨਾ ਮਾਰਜਨ ਦੇਣਾ ਤੁਸੀਂ ਇਸ ਤਰ੍ਹਾਂ ਇਹਦਾ ਚੜਾ ਕਰਕੇ ਰੱਖ ਲਓਗੇ। ਹੁਣ ਆਪਾਂ ਇੱਥੋਂ ਤੋਂ ਕੱਟ ਕਰਕੇ ਇਸ ਤਰੀਕੇ ਨਾਲ ਇਹਦੇ ਚ ਜੋੜ ਪਾ ਲਿਆ। ਦੇਖੋ, ਇਹ ਸਲਾਈਆਂ ਦੇ ਵਿੱਚ ਹੀ ਰਹਿ ਜਾਊਗਾ, ਇਹਦੇ ਵਿੱਚ ਕੋਈ ਪਤਾ ਨਹੀਂ ਚੱਲਦਾ ਹੈਗਾ ਵੀ ਆਪਾਂ ਨੇ ਜੋੜ ਪਾਇਆ ਹੋਇਆ ਇਹਦੇ ਵਿੱਚ। ਇਹ ਸੀ ਆਪਣੇ ਪਲਾਜ਼ੋ ਦੀ ਕਟਿੰਗ। ਹੁਣ ਕਰਾਂਗੇ ਆਪਾਂ ਬਾਜੂ ਦੀ ਕਟਿੰਗ। ਆਪਾਂ ਬਾਜੂ ਬਣਾਵਾਂਗੇ ਇਹਦੀ ਕੱਟ ਵਾਲੀ, ਸੈਂਟਰ ਕੱਟ। ਜਿਸ ਤਰ੍ਹਾਂ ਮੇਰੇ ਦੇਖੋ ਆਹ ਪੱਟੀ ਲੱਗੀ ਹੋਈ ਐਕਸਟਰਾ, ਇਸੇ ਤਰੀਕੇ ਨਾਲ ਆਪਾਂ ਸੈਂਟਰ ਦੇ ਵਿੱਚ ਕੱਟ ਦੇਵਾਂਗੇ। ਆਪਣੇ ਕੋਲੇ ਕੱਪੜਾ ਬਚਿਆ ਦੇਖੋ।
14.5 ਇੰਚ ਦਾ ਪੀਸ ਬਚਿਆ ਉੱਪਰੋਂ। ਇਹਨੂੰ ਆਪਾਂ ਡਿਜ਼ਾਈਨਿੰਗ ਕਿਸ ਤਰ੍ਹਾਂ ਵੀ ਗੋਲ ਦੇ ਵਿੱਚ ਕਫ ਲਗਾਉਣੇ, ਗੋਲ ਵਿੱਚ ਵੀ ਲਗਾ ਸਕਦੇ ਹੋ, ਸਿੱਧਾ ਚੌਰਸ ਕਫ ਲਗਾਉਣਾ, ਚੌਰਸ ਵੀ ਲਗਾ ਸਕਦੇ ਹੋ। ਤਾਂ ਆਪਾਂ ਤੁਸੀਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਣਾ। ਦੇਖੋ ਕਿਹੜਾ ਕੱਪੜਾ ਕਿੰਨੀ ਚੌੜਾਈ ਦੇ ਵਿੱਚ ਆ। ਤਾਂ ਆਪਾਂ ਨੇ ਇਸ ਸਾਈਡ ਤੋਂ ਲਵਾਂਗੇ, ਕਿਉਂਕਿ ਇਧਰੋਂ ਆਪਣੇ ਕੋਲੇ ਕੱਪੜਾ ਜ਼ਿਆਦਾ, ਕਾਲਰ ਵਗੈਰਾ ਲਗਾਉਣਾ ਹੋਊਗਾ ਤਾਂ ਆਪਾਂ ਉਸ ਤਰੀਕੇ ਨਾਲ ਇਹਨੂੰ ਰੱਖਾਂਗੇ ਸੰਭਾਲ ਕੇ। ਤਾਂ ਸਭ ਤੋਂ ਪਹਿਲਾਂ ਆਪਾਂ ਨੇ ਇਧਰੋਂ ਬਾਜੂ ਦਾ ਜਿੰਨਾ ਮੋਢਾ ਪਾਉਣਾ ਉਸ ਹਿਸਾਬ ਨਾਲ ਤੁਸੀਂ ਰੱਖੋਗੇ। 8.5 ਇੰਚ ਆਪਾਂ ਨੇ ਮੋਢਾ ਪਾਉਣਾ ਤਾਂ ਆਪਾਂ 9.5 ਇੰਚ ਰੱਖਾਂਗੇ। ਦੇਖੋ ਹੁਣ ਆਪਾਂ ਨੇ ਪਾਉਣੀ ਹੈ ਗਲਾਈ, ਇਧਰੋਂ ਬਿਲਕੁਲ ਸਿੱਧਾ ਰੱਖਾਂਗੇ। ਇੱਥੋਂ ਆਪਾਂ ਨੇ ਗਲਾਈ ਪਾ ਦੇਣੀ ਆ। ਕਾਲਰ ਵਾਲੇ ਦੇ ਵਿੱਚ ਤੁਸੀਂ ਜਿਹੜੀ ਆ ਢਾਲ ਪਾਉਣੀ ਹੋਊਗੀ 2.5-3 ਇੰਚ ਦੇ ਵਿੱਚ ਦੇਣੀ ਆ, ਜ਼ਿਆਦਾ ਨਹੀਂ ਪਾਉਣੀ ਹੈਗੀ। ਤਾਂ ਇੱਥੋਂ ਆਪਾਂ ਰੱਖਾਂਗੇ 6 ਇੰਚ, ਐਕਸਟਰਾ ਮਾਰਜਨ 1.5 ਇੰਚ ਦੇਵਾਂਗੇ। ਹੁਣ ਫੱਟੀ ਦੀ ਸ਼ੇਪ ਨਾਲ ਆਪਾਂ ਨੇ ਇੱਥੋਂ ਨਿਸ਼ਾਨ ਲਗਾ ਲੈਣਾ। ਦੇਖੋ ਜੀ, ਆਹ ਸੀ ਆਪਣੀ ਬਾਜੂ ਦੀ ਕਟਿੰਗ। ਹੁਣ ਜਿਹੜਾ ਆਪਾਂ ਨੇ ਐਕਸਟਰਾ ਕਫ ਲਗਾਉਣਾ, ਪੱਟੀ ਲਗਾਉਣੀ ਆ, ਜੋ ਵੀ ਲਗਾਉਣਾ ਉਹ ਆਪਾਂ ਬਣਾਉਣ ਦੇ ਵੇਲੇ ਲਗਾਵਾਂਗੇ, ਕਿਉਂਕਿ ਆਪਾਂ ਨੇ ਕਾਲਰ ਵਗੈਰਾ ਵਾਸਤੇ ਕੱਪੜਾ ਜਿਹੜਾ ਉਹ ਰੱਖਿਆ ਹੋਇਆ। ਕਾਲਰ ਵਗੈਰਾ ਲਗਾ ਕੇ ਜੋ ਵੀ ਆਪਾਂ ਨੂੰ ਜਿੱਦਾਂ ਦਾ ਵੀ ਕੱਪੜਾ ਬਚੂਗਾ ਉਸ ਹਿਸਾਬ ਨਾਲ ਆਪਾਂ ਬਾਜੂ ਦੀ ਅੱਗੇ ਤੋਂ ਡਿਜ਼ਾਈਨਿੰਗ ਕਰ ਦਾਂਗੇ। ਇਹ ਸੀ ਆਪਣੀ ਵੀਡੀਓ ਲੌਂਗ ਦੇ ਵਿੱਚ ਕੋਟ ਸੈੱਟ ਦੀ, ਨਾਲ ਪਲਾਜ਼ੋ ਤੇ ਬਾਜੂ ਦੀ ਕਟਿੰਗ ਕਰੀ ਆ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤਾਂ ਸਾਨੂੰ ਕਮੈਂਟਾਂ ਰਾਹੀਂ ਜਰੂਰ ਦੱਸਿਓ।